ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਸਰਾਵਾਂ ਦੇ ਵਿੱਚ। ਸਰਾਵਾਂ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ ਮਿੱਤਰੋ, ਤੇ ਜਦੋਂ ਆਪਾਂ ਫਰੀਦਕੋਟ ਤੋਂ ਕੋਟਕਪੂਰੇ ਵਾਲੇ ਪਾਸੇ ਨੂੰ ਦੂਰੀ ਤੈਅ ਕਰਦੇ ਆ, ਕੋਟਕਪੂਰੇ ਵਾਲਾ ਪੁਲ ਉਤਰਨ ਤੋਂ ਬਾਅਦ ਜਿਹੜਾ ਅੱਗੇ ਜਾ ਕੇ ਕੱਟ ਆਉਂਦਾ ਵਾ ਮਿੱਤਰੋ, ਉਸ ਕੱਟ ਤੋਂ ਆਪੋਜੀਟ ਉਲਟ ਸਾਹਮਣੇ ਸਾਈਡ ਮੁੜ ਕੇ ਮਿੱਤਰੋ ਜਿਹੜੀ ਸਰਾਵਾਂ ਨੂੰ ਗੇਟ ਦੇ ਥੱਲੋਂ ਦੀ ਸਿੱਧੀ ਸੜਕ ਆਉਂਦੀ ਆ, ਉਹ ਪਿੰਡ ਸਰਾਵਾਂ ਵਾ ਮਿੱਤਰੋ। ਤੇ ਸਰਾਵਾਂ ਪਿੰਡ ਦੇ ਵਿੱਚ ਆ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਘਰੇਲੂ ਪਰਿਵਾਰ ਆ ਤੇ ਦੋ ਜਾਨਵਰ ਵਿਕਾਊ ਆ। ਇੱਕ ਤਾਂ ਜਿਹੜੇ ਭਰਾਵਾਂ ਨੇ ਘੱਟ ਪੈਸਿਆਂ ਦੇ ਵਿੱਚ ਬੂਰੀ ਝੋਟੀ ਦੇ ਸ਼ੌਕੀਨ ਆ, ਉਹਨਾਂ ਲਈ ਬੂਰੀ ਝੋਟੀ ਆ ਮਿੱਤਰੋ। ਦੰਦੋਂ ਤੁਸੀਂ ਆ ਕੇ ਆਪ ਦੇਖ ਲੈਣੀ ਆ, ਦੁੰਦੀ ਆ, ਚੌਗੀ ਆ, ਖੀਰੀ ਆ, ਛਿੱਗੀ ਆ, ਉਹ ਤੁਸੀਂ ਆਪ ਦੇਖਣੀ ਆ ਆ ਕੇ ਮਿੱਤਰੋ। ਤੇ ਗਾਂ ਇੱਕ ਸੂਈ ਸਵਾਈ ਆ, ਮਗਰ ਵੱਛੀ ਬੜੀ ਚੰਗੀ ਆ ਗਾਂ ਦੇ। ਆਓ ਕਰਦੇ ਆ ਗੱਲਬਾਤ ਬਾਈ ਦੇ ਨਾਲ, ਸਾਰੀ ਜਾਣਕਾਰੀ ਲੈ ਕੇ ਦੇਣਾ ਕੀ ਡਿਟੇਲ ਆ। ਵੀਰੇ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਹਾਲ ਚਾਲ ਆ ਬਾਈ?
ਵਧੀਆ ਵਧੀਆ, ਤੁਸੀਂ ਹਾਂਜੀ ਹਾਂਜੀ, ਵਧੀਆ ਵਧੀਆ, ਸਭ ਵਧੀਆ।
ਸਿਹਤਾਂ ਤੇ ਪਰਿਵਾਰ ਬਾਈ? ਅੱਛਾ, ਨਾਮ ਦੱਸ ਦਈਏ ਵੀਰੇ ਕਿਹਨਾਂ ਦੀ ਆਪਣਾ?
ਮੇਰਾ ਨਾਮ ਗੁਰਕਰਨ ਸਿੰਘ ਹੈ ਜੀ।
ਬਲਕਰਨ ਸਿੰਘ।
ਹਾਂਜੀ ਹਾਂਜੀ।
ਜਿੱਥੇ ਆਪਾਂ ਖੜੇ ਆਂ ਬਾਈ ਦਾ ਨਾਮ ਕੀ ਆ ਬਾਈ?
ਇਹ ਬਾਈ ਦਾ ਸੁਖਜੀਤ ਸਿੰਘ ਹੈ ਜੀ। ਹਾਂਜੀ ਹਾਂਜੀ ਹਾਂਜੀ।
ਸੁਖਜੀਤ ਸਿੰਘ ਬਾਈ। ਅੱਛਾ ਬਲਕਰਨ ਬਾਈ, ਜਾਨਵਰ ਦੋ ਵਿਕਾਊ ਆ ਹਨਾ?
ਹਾਂਜੀ, ਦੋ
ਗਾਂ ਕਿੰਨਵਾਂ ਸੂਆ ਸੂਈ ਹੈ ਬਾਈ?
ਗਾਂ ਦੂਜਾ ਸੂਈ ਹੈ ਜੀ।
ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਇਹ ਕੱਲ੍ਹ ਹੀ ਸੂਈ ਹੈ, ਇਸ ਸਮੇਂ 3 ਵਜੇ ਸੂਈ ਹੈ ਜੀ।
ਕੱਲ੍ਹ ਹੀ ਸੂਈ ਹੈ। ਅੱਛਾ, ਹੁਣ ਜਿਹੜਾ ਕੰਡੇ ਵਾਲਾ ਚੋਣ ਵਾਲਾ ਬੌਲਾ ਜਿਹੜਾ ਦੁੱਧ ਆ ਉਹ ਕਿੰਨਾ ਹੋਊਗਾ ਹੁਣ?
ਇਹ 12 ਕਿਲੋ ਹੈ ਜੀ।
ਪੀਕ ਲੈਵਲ ਦਾ ਦੁੱਧ ਕਿੰਨਾ ਦੇ ਜਾਂਦੀ ਹੈ ਵੀ ਮੰਨ ਲਾ ਜਿਹੜਾ ਐਨ ਕੰਡੇ ਦਿੱਤਾ?
ਆਪਾਂ ਤੋਕੜ ਗੱਭਣ ਲਈ ਸੀਗੀ ਜੀ, ਉਦੋਂ 5 ਮਹੀਨਿਆਂ ਦੀ ਕੱਚੀ ਸੀਗੀ ਤੇ 12 ਕੁ ਕਿਲੋ ਦੁੱਧ ਆਪਾਂ ਚੋ ਕੇ ਲਈ ਸੀਗੀ।
ਅੱਛਾ, ਤੋਕੜ ਗੱਭਣ ਜੇ 4-5 ਮਹੀਨਿਆਂ ਦੀ ਗੱਭਣ ਸੀ, 12 ਕਿਲੋ ਦੁੱਧ ਦਿੱਤਾ ਹੋਇਆ ਵੀ ਕਹਿਣ ਤੋਂ ਭਾਵ ਇਹ ਆ ਵੀ 18-20 ਕਿਲੋ ਦੁੱਧ ਦੇਈ ਜਾਊਗੀ ਹਨਾ।
ਹਾਂ ਹਾਂ, 4 ਕੁ ਮਹੀਨਿਆਂ ਦੀ ਗੱਭਣ ਸੀਗੀ। ਹਾਂਜੀ ਹਾਂ, 18 19 ਕਿਲੋ 20 ਕਿਲੋ ਆਰਾਮ ਨਾਲ ਦੇ ਜੂਗੀ। ਬਾਕੀ ਕੋਈ ਥੋੜੀ ਜਿਹੀ ਗਰਮੀ ਹੁਣ ਵੱਛੀ ਸਟ੍ਰਾਈਕਰ ਦੀ ਹੈ ਜੀ।
ਅੱਛਾ, ਮਗਰ ਵੱਛੀ ਆ ਗਈ। ਵੱਛੀ ਕਿਹੜੇ ਸੀਮਨ ਦੀ ਹੈ ਵੀਰੇ?
ਹਾਂਜੀ ਹਾਂਜੀ
ਸਟ੍ਰਾਈਕਰ ਦੀ ਹੈ, ਠੀਕ ਹੈ ਬਾਈ। ਠਾਈ ਮਾੜੀ ਜੀ ਇਹਨੂੰ ਵੀਰੇ ਕਨਫਰਮ। ਵੱਛੀ ਸੋਹਣੀ ਬਹੁਤ ਆ ਹਨਾ।
ਹਾਂਜੀ ਹਾਂਜੀ। ਬੱਚੀ
ਜਮਾਂ ਹੀ ਤੇਰੇ ਵਰਗੀ ਆ ਚੰਦਰਿਆ ਹੈ। ਨਹੀਂ ਠੀਕ ਆ ਬਾਈ, ਓਕੇ ਜਮਾਂ। ਅੱਛਾ ਵੀਰੇ, ਇਹਦਾ ਫਿਰ ਬਲਕਰਨ ਬਾਈ ਰੇਟ ਵੀਰੇ?
ਰੇਟ ਇਹਦਾ 75,000 ਹੈ ਜੀ, ਮਾੜਾ ਮੋਟਾ ਹੋ ਜਾਊਗਾ ਜੀ, ਉਹ ਵੀ ਬੰਦੇ ਦੀ ਦੂਰੀ ਦੇ ਏਰੀਏ ਦੇ ਹਿਸਾਬ ਨਾਲ, ਜਿੰਨਾ ਬੰਦਾ ਦੂਰੋਂ ਆਉਂਦਾ ਉਹਨਾਂ ਤਾਂ ਬੰਦਾ ਕਿਰਾਇਆ ਪਾ।
ਮਾਣ ਤਾਨ ਹੋ ਜੂ ਥੋੜਾ ਬਹੁਤਾ। ਤੋਰੀ ਵੀਰੇ ਕੱਢ। ਹਾਂ, ਇਹ ਤਾਂ ਗੱਲ ਹੈ ਵੀਰੇ। ਕੱਢੀ ਬਾਹਰ ਨੂੰ ਮਾੜੇ ਲਿਆਈ ਖੋਲ ਕੇ ਇਹਨੂੰ ਵੀਰੇ।
ਹਾਂਜੀ ਹਾਂਜੀ
ਲੈ ਵੀ ਮਿੱਤਰੋ, ਦੂਜਾ ਸੂਆ ਕਰਮ ਵਾਲੀ ਸੂਈ ਆ, ਅੱਜ ਦੂਜਾ ਦਿਨ ਆ ਸੂਈ ਨੂੰ। ਸੂਈ ਦੇ ਥੱਲੇ ਇਸ ਟਾਈਮ 12 ਕਿਲੋ ਬੌਲਾ ਲਾ ਲਿਓ, ਦੁੱਧ ਲਾ ਲਿਓ, ਉਹ ਕੰਡੇ ਤੇ ਲਾਉਣ ਵਾਲਾ ਹਾਜ਼ਰ ਨਾਜ਼ਰ ਜਿਹੜਾ ਇਹ ਤੋਲਦੀ ਆ ਮਿੱਤਰੋ। ਦੇਖੋ ਕਿਹੜਾ ਦੀ ਮਿੱਤਰੋ ਕ੍ਰੋਸ ਬਰਨ ਦੇ ਵਿੱਚ ਆ ਗਈ, ਥੋੜੀ ਜੀ ਗਰਮੀ ਵੀ ਘੱਟ ਮਨਾਊਗੀ ਕਿਉਂਕਿ ਮੌਸਮ ਦੇ ਅਨੁਸਾਰ ਗਾਂ ਚੰਗੀ ਲਿਆ ਵੀਰੇ। ਪਲੀ ਸੰਭੀ ਆ, ਵਜਨ ਵਾਲੀ ਆ, ਜਾਨ ਵਾਲੀ ਆ, ਲਹੂ ਪਾਣੀ ਵਾਲੀ ਆ, ਕੋਈ ਲਿੱਸੀ ਫਿੱਕੀ ਗਾਂ ਨਹੀਂ ਤੁਸੀਂ ਕਹਿ ਸਕਦੇ। ਦੁੱਧ 18-20 ਕਿਲੋ ਟੌਰਾਂ ਨਾਲ ਤੁਸੀਂ ਚੋ ਸਕਦੇ ਆ, ਜਿਹੜਾ ਭਰਾ ਇਹਦੀ ਸੇਵਾ ਕਰ ਲੂਗਾ ਮਿੱਤਰੋ, ਕਿਉਂਕਿ ਥੋੜਾ ਜਿਹਾ ਲੇਵੇ ਦਾ ਡਿਜ਼ਾਈਨ ਜਿਵੇਂ ਆਪਾਂ ਕਹਿ ਦਿੰਦੇ ਧੱਕ ਗਾਂਹ ਨੂੰ ਆ, ਉਵੇਂ ਲੇਵਾ ਖੁੱਲਾ ਡੁੱਲਾ ਕਰਮ ਵਾਲੀ ਨੂੰ ਲੱਗਾ ਹੋਇਆ, ਝੋਲੀ ਦੀ ਬੜੀ ਚੰਗੀ। ਵੱਛੀ ਇੱਕ ਵਾਰੀ ਪੁੱਤ ਫੇਰ ਵਿਖਾ ਦੀ, ਵੱਛੀ ਬਾ ਕਮਾਲ ਆ, ਇਹਦੇ ਮਗਰ ਦੇਖ ਸਕਦੇ ਹੋ ਤੁਸੀਂ ਮਿੱਤਰੋ। ਬਸ ਠੀਕ ਆ। ਅੱਛਾ, ਜਿਹੜੀ 2 ਨੰਬਰ ਤੇ ਝੋਟੀ ਆ ਬਾਈ, ਇਹਦੀ ਉਮਰ ਦੇ ਬਾਰੇ ਤਾਂ ਅੰਦਾਜ਼ਾ ਕੋਈ ਨਹੀਂ ਹਨਾ?
ਹਾਂਜੀ ਹਾਂਜੀ ਹਾਂਜੀ। ਦੰਦੋਂ ਚੌਗੀ ਹੈ ਜੀ।
ਠੀਕ, ਦੰਦੋਂ ਚੌਗੀ ਆ ਇਹ ਵੀਰੇ?
ਹਾਂਜੀ।
ਠੀਕ ਆ ਬਾਈ। ਅੱਛਾ, ਕੋਈ ਬਣੀ ਬੁਣੀ ਟੀਕਾ ਟੂਕਾ ਭਰਾਇਆ ਹੋਵੇ?
ਨਹੀਂ, ਇਹ ਬਣੀ ਨਹੀਂ, ਇਹਨੇ ਹੁਣ ਤਾਰਾਂ ਕਰੀਆਂ ਸੀ, ਗਰਮੀ ਕਰਕੇ ਥੋੜਾ ਜਿਹਾ ਰੁਕ ਗਈ ਜੀ।
ਠੀਕ ਆ, ਇੱਕ ਥੋੜਾ ਜਿਹਾ ਵਜਨ ਵੀ ਘੱਟ।
ਹਾਂਜੀ, ਥੋੜਾ ਜਿਹਾ ਇੱਕ ਥੋੜੀ ਲਿੱਸੀ ਸੀਗੀ ਹਜੇ ਆਪਾਂ ਲਈ ਸੀ ਤੇ ਵੇਟ ਵੂਟ ਜਦੋਂ ਚੱਕ ਗਿਆ ਉਦੋਂ ਬਾਅਦ।
ਠੀਕ ਆ ਵੀਰੇ। ਅੱਛਾ, ਇਹਦਾ ਰੇਟ ਕੀ ਰਹੂਗਾ ਵੀਰੇ
ਇਹਦਾ ਮੁੱਲ 35,000 ਹੈ ਜੀ।
ਦੇਣ ਲੈਣ ਵਾਲਾ? ਹਾਂ ਨਾ
ਇਹਦਾ ਮਾੜਾ ਮੋਟਾ ਹੋ ਜਾਊਗਾ ਵਿੱਚੋਂ, ਮਾਨ ਤਾਣੀ।
ਵੀ ਬਾਹਲਾ ਨਹੀਂ ਹੋਣਾ।
ਹਾਂ, ਬਾਹਲਾ ਨਹੀਂ ਹੋਣਾ ਜੀ ਬਹੁਤ ਜੀ।
ਕੱਢੀ ਬਾਹਰੋਂ ਵੀਰੇ ਤੋਰਾ ਮਾੜਾ ਲੈ ਪੁੱਤ, ਸਿੰਗੀ ਦਿਖਾ ਦੀ ਕੱਟੀ ਦੀ ਮਾੜੀ ਜਦੋਂ ਮਿੱਤਰੋ, ਕਿਉਂਕਿ ਲਿੱਸਾ ਦਾ ਰਾਜੀ ਹੋ ਜਾਂਦਾ ਹੁੰਦਾ, ਰਾਜੀ ਨੂੰ ਲਿੱਸਾ ਕਰਨਾ ਔਖਾ ਹੁੰਦਾ ਮਿੱਤਰੋ।
ਕਿਉਂਕਿ ਜਿਹੜੇ ਪਸ਼ੂ ਦੇ ਉੱਤੇ ਚਮੜੀ ਆ, ਦੁੱਪੜਪਣ, ਉਹਨੂੰ ਰਿਪੀਟ ਜਿਹੜੀ ਆ ਉਹ ਜ਼ਿਆਦਾ ਆਉਂਦੀ ਹੁੰਦੀ ਆ। ਤੇ ਇਹਦੀ ਤੁਸੀਂ ਚਮੜੀ ਤੇ ਝੋਲੀ ਵੱਲੇ ਕਮਾਲ ਤਿਆਰੀ ਮਾਰਿਆ ਜੇ, ਕਿਉਂਕਿ ਤੁਸੀਂ ਆਪ ਵੀ ਕਹੋਗੇ ਲਿੱਸੀ ਲਿੱਸੀ ਆ, ਪਰ ਕਰਮ ਵਾਲੀ ਨੂੰ ਅੰਗ ਤੇ ਆਰ ਬਹੁਤ ਚੰਗੇ।
ਆ ਇਹਦੇ ਫਿਰ ਟੀਕਾ ਵੀ ਥੋੜਾ ਜਿਹਾ ਸਾਨੂੰ ਆਈ ਸੀ ਮਹੀਨਾ ਕੁ ਸੇਵਾ ਕਰਕੇ।
ਵੱਡੀ ਗੱਲ ਇਹ ਆ ਵੀ ਬੂਰੀ ਤਿਲਾਂ ਵਾਲੀ ਆ, ਇਹ ਵੀ ਗੱਲ ਨੋਟ ਰੱਖਿਆ ਜੇ ਨਾਲ ਦੀ ਨਾਲ। ਲੈ ਪਰ ਝੋਲੀ ਵਿਖਾਈ ਜਾਂਦੀ, ਝੋਲੀ ਤਾਂ ਐ ਵੀ ਜਿਵੇਂ 3-4 ਮਹੀਨਿਆਂ ਦੀ ਗੱਭਣ ਹੁੰਦੀ ਆ, ਹਨਾ?
ਹਾਂਜੀ, ਝੋਲੀ ਦੀ ਵਧੀਆ।
ਮੈਨੂੰ ਲੱਗਦਾ ਵੀ ਜਦੋਂ ਸਾਂਭ ਲਈ ਤੇ ਨੇ ਉਂਝ ਹੀ ਦੁੱਧ ਦੇਣ ਲੱਗ ਜਾਣਾ ਹੈ। ਲੈ ਮਿੱਤਰੋ, ਦੇਖ ਸਕਦੇ ਹੋ ਤੁਸੀਂ ਝੋਲੀ ਝਾਲੀਆਂ ਦੀ ਕਰਮਾਂ ਵਾਲੀ ਦੀ। ਸੋਹਣੀ ਆ ਝੋਟੀ ਬਣ, ਬਸ ਕੱਲੀ ਸਾਂਭਣ ਸਾਂਭਣ ਵਾਲੀ ਆ, ਹਨਾ?
ਹਾਂਜੀ ਹਾਂਜੀ।
ਬਲਕਰਨ, ਨੰਬਰ ਕਿੰਨਾ ਬਾਈ ਦਾ?
ਬਈ ਨੰਬਰ ਹੈਗਾ ਜੀ 76964
76964 08065।
08065। ਨਾਂ ਸੁਖਜੀਤ ਸਿੰਘ ਹੈ ਜੀ, ਪਿੰਡ ਸਰਾਵਾਂ।
ਜੀ, 76964
08085 65।
8065।
65, ਹਾਂਜੀ।
76, ਇੱਕ ਵਾਰੀ ਹੋਰ ਨੰਬਰ ਦੁਬਾਰਾ ਰਿਪੀਟ ਕਰ ਦਿਓ।
76964 08065।
ਜੀ। ਇੱਕ ਵਾਰੀ ਦੁਬਾਰਾ ਫੇਰ ਰਿਪੀਟ।
76964 08065।
ਜੀ। ਠੀਕ ਹੈ ਬਈ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਤੁਸੀਂ ਰਾਬਤਾ ਕਾਇਮ। ਮਿੱਤਰੋ, ਪਿੰਡ ਹੈਗਾ ਵਾ ਸਰਾਵਾਂ, ਜ਼ਿਲ੍ਹਾ ਲੱਗਦਾ ਵਾ ਫਰੀਦਕੋਟ, ਨੇੜੇ ਹੈਗਾ ਵਾ ਸ਼ਹਿਰ ਕੋਟਕਪੂਰਾ।
ਹਾਂਜੀ।